ਵੀ ਉੱਥੋਂ ਦੀਆਂ ਜੇਲ੍ਹਾਂ ਦਾ ਕਿੰਨਾ ਨਰਕ ਹੈ, ਸਮਝ ਲਓ ਬੰਦਾ ਨਰਕ 'ਚ ਗਿਆ ਇੱਕ ਤਰ੍ਹਾਂ ਦਾ। ਸੋ ਤੁਸੀਂ ਮਤਲਬ ਜਿਹੜਾ ਕੋਈ ਨਹੀਂ, ਤੁਹਾਡੇ ਨਾਲ ਆ ਅਸੀਂ ਜਿੰਨੇ ਜੋਗੇ ਆ। ਕੋਈ ਵੀ ਜਿਹੜਾ ਤੁਸੀਂ ਪੋਜ਼ਿਟਿਵ ਸੋਚੋ, ਕੋਈ ਨਹੀਂ, ਜ਼ਿੰਦਗੀ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ। ਸਮਝ ਲਓ ਕਿ ਇਹ ਦੁਬਾਰਾ ਇੱਕ ਵਾਰ ਫਿਰ ਇੰਡੀਆ ਆਪਾਂ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਹੈ।
ਸਹੀ ਹੈ।
ਭੁੱਲ ਕੇ ਦੁਬਾਰਾ ਫਿਰ ਤੁਰਨਾ ਆਪਾਂ ਵੀ ਨਵੇਂ ਸਿਰੇ ਤੋਂ, ਆਪਾਂ ਇੱਥੇ ਹੀ ਸੈੱਟ ਹੋਵਾਂਗੇ।
ਸਰ ਜੀ, ਆਪਣਾ ਤੁਸੀਂ ਨਾ ਨੰਬਰ ਦਿਓ ਸਾਨੂੰ।
ਕੋਈ ਨਹੀਂ।
ਤੇ ਤੁਹਾਡੇ ਨਾਲ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ ਆ।
ਨਹੀਂ ਨਹੀਂ, ਕੋਈ, ਮੈਂ ਤਾਂ ਬੜੇ ਚਿਰ ਦਾ ਬੈਠਾ।
ਤੇ ਅਸੀਂ ਜ਼ਿੰਦਗੀ ਵਿੱਚ ਜਾਣੀ ਕਿ ਪਹਿਲੀ ਵਾਰੀ ਤੁਹਾਨੂੰ ਮਿਲੇ ਆ।
ਉਹ ਅੰਦਰ ਇਹਨਾਂ ਦਾ ਸਿਸਟਮ ਹਾਂ।
ਪਤਾ ਨਹੀਂ ਇਸੇ ਬਹਾਨੇ ਮਿਲਣਾ ਸੀ।
ਨਹੀਂ ਨਹੀਂ।
ਹਨਾ? ਤੇ ਬਸ ਇੱਕ ਰਿਕੁਐਸਟ ਹੈ ਸਾਡੀ ਕਿ ਜਿਹੜੇ ਨਾ ਹਸਪੀਟਲ ਹੈ ਨਾ, ਉਹਨਾਂ ਵਿੱਚ ਨਾ ਜਾਣੀ ਕਿ ਗਰੀਬ ਬੰਦੇ ਨੂੰ ਕੋਈ ਪ੍ਰੋਬਲਮ ਨਾ ਆਵੇ ਇਲਾਜ ਕਰਾਉਂਦੇ ਸਮੇਂ।
ਨਹੀਂ ਨਹੀਂ, ਕੋਈ ਨਹੀਂ।
ਠੀਕ ਹੈ ਜੀ।
ਕੋਈ ਗੱਲ।
ਕਿਉਂਕਿ ਤਗੜਾ ਬੰਦਾ ਤਾਂ ਪੈਸੇ ਲਾ ਕੇ ਇਲਾਜ ਕਰਾ ਲੈਂਦਾ ਬੜੇ ਹਸਪੀਟਲ ਦੇ ਵਿੱਚ।
ਹਾਂ ਹਾਂ ਹਾਂ।
ਗਰੀਬ ਬੰਦਾ ਇਲਾਜ ਦੇਖੋ ਹਸਪੀਟਲ ਵੀ ਨਹੀਂ ਲਿਆਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਹਨਾ? ਬਸ ਇਹ ਤੇ ਇੱਕ ਇਹ ਹੋ ਗਈ ਆਪਣੀ। ਤੇ ਜਿੱਦਾਂ ਕਿ ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਇੰਜੀਨੀਅਰ ਬਣਨਾ ਚਾਹੁੰਦਾ, ਡਾਕਟਰਾਂ ਲਈ ਉਹਨਾਂ ਕੋਰਸ ਕਰਨੇ ਪੈਂਦੇ, ਬਹੁਤ ਪੈਸਾ ਲੱਗਦਾ। ਉਹਨਾਂ ਕੋਲ ਪੈਸਾ ਨਹੀਂ ਹੁੰਦਾ, ਉਹ ਕੋਰਸ ਨਹੀਂ ਕਰ ਸਕਦੇ, ਹਨਾ? ਤੇ ਇਦਾਂ ਦੇ ਉਪਰਾਲੇ ਬਹੁਤ ਜੇ ਕਰਦੇ ਤਾਂ ਬਹੁਤ ਮਿਹਰਬਾਨੀ, ਯਾਨੀ ਕਿ ਕੋਈ ਗਰੀਬ ਬੰਦਾ ਕੋਈ ਕਰ ਸਕੇ, ਹਨਾ? ਤੇ ਕੋਈ ਦਿੱਕਤ ਨਾ ਆਵੇ। ਸਾਡੇ ਦੇਸ਼ ਦੇ ਵਿੱਚ ਜੇ ਡਾਕਟਰ ਇੰਨੇ ਕੁਆਲਿਟੀ ਦੇ ਬਣਨ ਕਿ ਸਾਡੇ ਬਾਹਰਲੇ ਬੰਦੇ ਮੰਗਣ ਵੀ ਸਾਨੂੰ ਇੰਡੀਆ ਦੇ ਡਾਕਟਰ ਚਾਹੀਦੇ ਆ।
ਬਿਲਕੁਲ।
ਸਾਡੀ ਐਜੂਕੇਸ਼ਨ।
ਨਹੀਂ, ਆਲਰੇਡੀ ਤੁਸੀਂ ਇਹ ਦੇਖੋ, ਤੁਸੀਂ ਗਏ ਨਹੀਂ ਅਮਰੀਕਾ ਦੇ ਵਿੱਚ। ਅਮਰੀਕਾ ਦੇ ਵਿੱਚ 50% ਡਾਕਟਰ ਜਿਹੜੇ ਇੰਡੀਅਨ ਨੇ, ਆਪਣੇ ਮੁੰਡੇ ਪੰਜਾਬੀ ਬਹੁਤ ਨੇ ਉੱਥੇ।
ਨਹੀਂ, ਨਹੀਂ, ਬਹੁਤ ਵਧੀਆ।
ਪੰਜਾਬੀ, ਕੇਰਲਾ ਵਾਲੇ, ਗੁਜਰਾਤ ਵਾਲੇ, ਆਪਣੇ ਪੰਜਾਬੀ ਬਹੁਤ ਬੜੇ ਬੜੇ ਡਾਕਟਰ, ਹਾਰਟ ਦੇ ਸਰਜਨ ਨੇ, ਅੱਖਾਂ ਦੇ ਸਰਜਨ ਨੇ, ਇੰਟਰਨਲ ਮੈਡੀਸਨ ਦੇ ਡਾਕਟਰ ਨੇ, ਬਹੁਤ ਟੌਪ ਦੇ
ਤੇ ਉਹ ਇੱਕ ਨਾ ਕੁੜੀ ਸੀ, ਉਹ ਵਿਚਾਰੀ ਜਦੋਂ ਪੜ੍ਹੀ ਹੋਈ ਸੀਗੀ, ਉਹ ਚਾਹੁੰਦੀ ਸੀਗੀ ਵੀ ਮੈਂ ਚਲੋ ਬਣਾ ਨਾ, ਪਰ ਘਰ ਦੇ ਪੈਸੇ ਨਹੀਂ ਹੋਣ ਕਰਕੇ ਚਲੋ ਉਹਦਾ ਚਲੋ ਰਿਸ਼ਤਾ ਹੋ ਗਿਆ, ਵਿਆਹ ਚਲੋ ਹੋ ਗਿਆ, ਬਾਹਰ ਚਲ ਗਈ। ਪਰ ਉਹ ਤੇ ਦਿਲ ਨੂੰ ਦੁੱਖ ਲੱਗਦਾ ਵੀ ਸਾਡੇ ਜੋ ਦੇਸ਼ ਦੇ ਬੱਚੇ ਆ, ਉਹਨਾਂ ਨੂੰ ਰੋਜ਼ਗਾਰ ਵਧੀਆ ਮਿਲ ਜਵੇ। ਚਾਹੇ ਬੰਦਾ ਅੱਠ ਪੜ੍ਹਿਆ, ਉਹਨੂੰ ਦੂਜੇ ਇਹ ਆਪਣੀਆਂ ਜਿਹੜੀਆਂ ਨਹਿਰਾਂ ਆ, ਨਹਿਰਾਂ ਨਾਲ ਘਾਹ ਹੁੰਦਾ ਆ, ਜਦ ਜੋ ਉਹਨਾਂ ਨੂੰ ਉਦਾਂ ਦੇ ਕੰਮ ਲਾ ਦਿਓ, ਕੋਈ ਜੋ ਕੰਮ ਤਾਂ ਮਿਲੇ ਨਾ।
ਨਹੀਂ ਨਹੀਂ, ਮਿਲਦਾ।
ਹਨਾ?
ਨਾ, ਨਾ, ਬਿਲਕੁਲ, ਥੋੜਾ ਆਪਾਂ
ਜਾਣੀ ਕਿ ਸਾਨੂੰ ਬਹੁਤ ਖੁਸ਼ੀ ਆ, ਜਾਣੀ ਕਿ ਭਗਵੰਤ ਮਾਨ ਤੇ, ਤੁਹਾਡੇ ਤੇ ਵੀ ਬਹੁਤ ਸਾਨੂੰ ਮਾਣ ਆ।
ਆਪਾਂ ਤੇ ਤੁਹਾਡੇ ਨਾਲ ਆ।
ਹਨਾ?
ਤੁਹਾਡੇ ਕੋਲ ਹੈ ਨਹੀਂ, ਪੈਨ ਨਹੀਂ ਹੈਗਾ ਇੱਕ ਬੇਟਾ, ਉਹਦੇ ਤੇ ਪੈਨ ਦੇ ਲਿਖ ਕੇ ਦੇ, ਇੱਕ ਪੈਨ, ਪੇਪਰ ਦੇ, ਨੰਬਰ ਲਿਖ ਕੇ ਦਿਓ। 828386 ਵਾਲਾ ਨੰਬਰ ਜਿਹੜਾ ਨਾ, ਉਹ ਲਿਖ ਕੇ ਦਿਓ। ਇੱਥੋਂ ਪੇਪਰ ਹੋਣਾ ਕੋਈ ਨਾ। ਮੇਰਾ ਨੰਬਰ ਤੁਸੀਂ ਨੋਟ ਕਰੋ, ਆਪਾਂ ਫਿਰ ਮਿਲਾਂਗੇ। ਅੱਜ ਤੇ ਤੁਸੀਂ ਸੁੱਖੀ ਸਾਂਦੀ ਹੁਣ ਘਰ ਜਾਓ। ਬਿਲਕੁਲ। ਔਰ ਮੈਂ ਖੁਸ਼ ਜੇ ਕਿ ਤੁਸੀਂ ਤੰਦਰੁਸਤ ਵਾਪਸ ਆ ਗਏ।
ਹਾਂਜੀ।
ਪਹਿਲਾਂ ਬੰਦੇ ਦੀ ਜ਼ਿੰਦਗੀ ਆ, ਘਾਟੇ ਤੇ ਪੈ ਗਏ, ਪਤਾ ਚਲੋ ਕੋਈ ਨਹੀਂ, ਘਾਟੇ ਤੇ ਬਾਕੀ ਆਪਾਂ ਪੂਰੇ ਕਰ ਲਾਂਗੇ ਜੇ ਆਪਣੀ ਜ਼ਿੰਦਗੀ ਰਹੂਗੀ ਤੇ।
ਦੇਖੋ, ਜੇ ਆਪਣੀ ਜ਼ਿੰਦਗੀ ਦਾ ਭਰੋਸਾ ਨਹੀਂ ਹੈਗਾ, ਮਾਲਕ ਨੇ ਚਾਹਿਆ ਤਾਂ ਉਹ ਪੂਰੀ ਕਰ ਦੇਣੀ ਛੇਤੀ ਨਾਲ।
ਕੋਈ ਗੱਲ ਨਹੀਂ, ਹੋ ਜਾਂਦਾ। ਏਦਾਂ ਜ਼ਿੰਦਗੀ ਚ ਡਿੱਗ ਡਿੱਗ ਜਵਾਨ ਹੋਈਦਾ, ਦਿਲ ਨਹੀਂ ਛੱਡਣਾ।
ਦਿਲ ਨਹੀਂ ਛੱਡੀਦਾ।
ਦਿਲ ਨਹੀਂ ਛੱਡਣਾ, ਨੈਗੇਟਿਵ ਨਹੀਂ ਸੋਚਣਾ, ਹਮੇਸ਼ਾ ਪੋਜ਼ਿਟਿਵ ਰਹਿਣਾ। ਕੋਈ ਗੱਲ ਨਹੀਂ, ਬੜਾ ਬੜਾ ਨੁਕਸਾਨ ਹੋ ਜਾਂਦਾ ਬੰਦੇ ਦਾ ਜ਼ਿੰਦਗੀ ਦੇ ਵਿੱਚ। ਇਹ ਵੀ ਤੁਸੀਂ ਸਮਝ ਲਓ ਤੁਹਾਡੀ ਜ਼ਿੰਦਗੀ ਦਾ ਇੱਕ ਤਜਰਬਾ ਹੋ ਗਿਆ।
ਬਿਲਕੁਲ, ਬਿਲਕੁਲ।
ਇਹ ਬਹੁਤ ਵੱਡਾ ਤਜਰਬਾ ਹੋਇਆ ਤੁਹਾਨੂੰ। ਕਿੰਨੀਆਂ ਚੀਜ਼ਾਂ ਤੁਸੀਂ ਸੋਚੋ ਬਹਿ ਕੇ, ਸਬਕ ਤੁਹਾਨੂੰ ਮਿਲੂਗਾ ਕਿ ਯਾਰ ਇਹ ਮਤਲਬ ਜੇ ਏਦਾਂ ਕਰੀਏ ਤਾਂ ਏਦਾਂ ਹੋ ਜਾਂਦਾ। ਸਮਝੇ ਕਿ ਨਹੀਂ ਗੱਲ? ਇੱਥੇ ਤੇ ਬੇਟਾ, ਇਹਨਾਂ ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਜੀ।
ਹਾਂ, ਹੋਰ ਵੀ ਜਿੰਨੇ ਨੰਬਰ ਲੈਣਾ ਲੈ ਲਓ ਤੁਸੀਂ, ਕੋਈ ਨਹੀਂ, ਉਹਦਾ ਮੇਰਾ ਫੇਸਬੁੱਕ ਤੇ ਵੀ ਹੈਗਾ। ਹਾਂ, ਜਦੋਂ ਵੀ ਤੁਹਾਨੂੰ ਕੋਈ
ਵੇਲੇ ਸਰ ਜੀ ਕਰਦੇ ਚੱਕਦੇ ਨਹੀਂ ਹੈਗੇ।
ਨਹੀਂ ਨਹੀਂ, ਚੱਕਦੇ ਕੋਈ ਨਹੀਂ, ਮੇਰੇ ਕੋਲ ਨਹੀਂ। ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਨਹੀਂ, ਏਦਾਂ ਦੀ ਕੋਈ ਗੱਲ ਨਹੀਂ। ਇੱਥੇ WhatsApp ਵੀ ਹੈ। ਮੰਨ ਲਓ ਅਸੀਂ ਕਦੀ ਮੀਟਿੰਗ 'ਚ ਆ, ਇੱਥੇ WhatsApp ਹੈ, ਤੁਸੀਂ WhatsApp ਦੇ ਉੱਤੇ ਮੈਸੇਜ ਲੈ ਲਓ।
ਹਾਂਜੀ। ਅੱਛਾ ਜੀ।
ਹਾਂ, ਰੋਜ਼ ਚੈੱਕ ਕਰ।
ਵਿੱਤਮਨ, ਆਪਣਾ ਵਿੱਤਮਨ ਦੇ ਹਰਪਾਲ ਚੀਮਾ ਸਾਹਿਬ ਹੈਗੇ ਨਾ, ਉਹਦੇ ਨਾਲ ਇਹ ਸੀਗਾ ਆਪਣਾ ਪੀਏ, ਉਹ ਅੱਗੇ ਫੋਨ ਚੱਕਦੇ ਨਹੀਂ ਹੁੰਦੇ ਸੀ।
ਹਾਂਜੀ, ਹਾਂਜੀ। ਹਾਂ ਹਾਂ ਹਾਂ। ਨਹੀਂ ਨਹੀਂ, ਮੇਰਾ ਤਾਂ ਮਹਿਕਮਾ NRI ਦਾ, ਮੈਂ ਤਾਂ ਰਾਤ ਵੀ ਸਾਰੀ ਰਾਤ ਲੱਗਾ ਰਹਿੰਦਾ।
ਅੱਛਾ, ਫਿਰ
ਹਾਂ, ਮੈਨੂੰ ਅੱਧੀ ਅੱਧੀ ਰਾਤ ਫੋਨ ਆਉਂਦੇ ਰਹਿੰਦੇ ਬਾਹਰੋਂ, ਕਿਸੇ ਦਾ ਇੰਗਲੈਂਡ ਚੋਂ, ਕੈਨੇਡਾ ਚੋਂ, ਅਮਰੀਕਾ ਦਾ। ਠੀਕ ਹੈ, ਮਤਲਬ ਤੁਹਾਡੀ ਹਰ ਪੱਖੋਂ ਮਦਦ ਕਰਾਂਗੇ। ਠੀਕ ਹੈ ਕਿ ਨਹੀਂ?
ਚਲੋ ਸਰ ਜੀ।
ਪਰ ਇਹ ਹੈ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਕਹੋ ਕਿ ਯਾਰ ਏਦਾਂ ਗੈਰ ਕਾਨੂੰਨੀ ਢੰਗ ਨਾਲ, ਇਹ ਗਲਤ ਰਸਤਾ ਦੇਖੋ, 45-45 ਲੱਖ ਰੁਪਈਆ ਲਾ ਕੇ ਯਾਰ ਕਿੰਨਾ ਘਰਦਿਆਂ ਦਾ ਨੁਕਸਾਨ ਹੋਇਆ, ਕਰਜ਼ਾ ਚੁੱਕਿਆ, ਕਈ ਕੁਝ ਤੁਸੀਂ ਕੀਤਾ। ਠੀਕ ਹੈ ਕਿ ਨਹੀਂ ਗੱਲ? ਇੱਥੇ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਸਕੀਮਾਂ ਬਣਾਈਆਂ, ਪਰ ਆਪਾਂ ਕਾਹਲੇ ਪੈ ਜਾਂਦੇ ਆ ਥੋੜ੍ਹੇ ਵੀ ਜਲਦੀ ਬਾਹਰਲੇ ਦੇਸ਼ਾਂ 'ਚ ਪਤਾ ਨਹੀਂ, ਅਜੇ ਤੁਸੀਂ ਤਾਂ ਗਏ ਨਹੀਂ ਉੱਥੇ ਬਾਹਰ। ਮੈਂ ਵੀ ਅਮਰੀਕਾ ਰਿਹਾ, ਦਿਹਾੜੀ ਲਾਉਂਦਾ ਰਿਹਾ ਮੈਂ ਵੀ ਪੈਟਰੋਲ ਪੰਪ ਤੇ। ਤੇ ਉੱਥੇ ਮਿਹਨਤ ਤੇ ਤੁਹਾਨੂੰ ਪਤਾ ਉੱਥੇ ਬਹੁਤ ਕਰਨੀ ਪੈਂਦੀ ਹੈ, ਬੜੀ ਸਖਤ ਮਿਹਨਤ ਹੈ। ਪਰ ਆਪਣੇ ਦਿਮਾਗ 'ਚ ਇੱਕ ਗੱਲ ਬਹਿ ਗਈ ਕਿ ਸ਼ਾਇਦ ਬਹੁਤ ਜਲਦੀ ਪੈਸੇ ਬਣ ਜਾਂਦੇ ਉੱਥੇ, ਇਦਾਂ ਦੀ ਕੋਈ ਗੱਲ ਨਹੀਂ। ਪਰ ਤੁਸੀਂ ਬੜੇ ਕਰਮਾਂ ਵਾਲੇ ਹੋ, ਤੁਸੀਂ ਫੇਰ ਵੀ ਡਿਪੋਰਟ ਹੋ ਕੇ ਵਾਪਸ ਘਰ ਚੱਲੇ ਹੋ। ਜਿਹੜੇ ਨੌਜਵਾਨ ਆਏ ਆ, ਇਸ ਕਰਕੇ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਹੈ, ਮੇਰੀ ਖਾਸ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਹੈ ਕਿ ਉਹ ਅਮਰੀਕਾ ਦੇ ਰਾਸ਼ਟਰਪਤੀ ਜੀ ਦੇ ਨਾਲ ਬੈਠ ਕੇ, ਟਰੰਪ ਜੀ ਦੇ ਨਾਲ ਬੈਠ ਕੇ ਇਹ ਜੋ ਕੁਝ ਹੋਇਆ ਜਾਂ ਅੱਗੇ ਹੋਣ ਜਾ ਰਿਹਾ, ਉਹਦੇ ਬਾਰੇ ਇਹਦਾ ਹੱਲ ਕੱਢਣ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਮੋਦੀ ਜੀ ਕਹਿੰਦੇ ਹੁੰਦੇ ਆ ਕਿ ਟਰੰਪ ਮੇਰਾ ਬਹੁਤ ਦੋਸਤ ਹੈ। ਔਰ ਸਤੰਬਰ 19 ਦੇ ਵਿੱਚ ਜਦੋਂ ਪਿਛਲੀ ਇਲੈਕਸ਼ਨ ਸੀਗੀ, ਉਦੋਂ ਮੋਦੀ ਜੀ ਕੰਪੇਨ ਕਰਨ ਵੀ ਗਏ ਸੀ ਅਮਰੀਕਾ ਉਹਨਾਂ ਦੀ, ਟਰੰਪ ਜੀ ਦੀ। ਤੇ ਉਹਨਾਂ ਨੇ, ਸਾਨੂੰ ਪਤਾ ਚੇਤਾ ਹੋਣਾ ਕਿ ਟੈਕਸਸ ਦੇ ਵਿੱਚ ਬੋਲਦਿਆਂ ਉਹਨਾਂ ਨੇ ਕਿਹਾ ਸੀਗਾ ਕਿ ਇਸ ਵਾਰ ਟਰੰਪ ਸਰਕਾਰ। ਤੇ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ, ਕਿਉਂਕਿ ਵੇਖੋ ਸਾਡਾ ਇਹਦੇ ਵਿੱਚ ਕੋਈ ਨਾ ਤਾਂ ਵੱਸ ਦੀ ਗੱਲ ਆ, ਕਿਉਂਕਿ ਇਹ ਸੈਂਟਰ ਗਵਰਨਮੈਂਟ ਨੇ, ਇਹ ਇੰਟਰਨੈਸ਼ਨਲ ਮੁੱਦੇ ਆ, ਉਸ ਲੈਵਲ ਤੇ ਇਹ ਮੁੱਦੇ ਜਿਹੜੇ ਡਿਸਕਸ ਹੋਣੇ ਆ, ਉਸ ਲੈਵਲ ਤੇ ਇਹਨਾਂ ਮੁੱਦਿਆਂ ਦਾ ਹੱਲ ਹੋਣਾ। ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਬੇਨਤੀ ਕਰੂੰਗਾ ਕਿ ਸਰ, ਜਿਹੜੇ ਇਸ ਵੇਲੇ ਭਾਰਤੀਆਂ ਦੇ ਉੱਤੇ ਇਹ ਜਿਹੜੀ ਡੈਪੂਟੇਸ਼ਨ ਦੀ ਜਾਂ ਜੇਲ੍ਹਾਂ ਦੀ ਜਿਹੜੀ ਤਲਵਾਰ ਲਟਕ ਰਹੀ ਹੈ, ਉਹ ਇਹਦੀ ਢਾਲ ਬਣ, ਆਪਣੇ ਭਾਰਤੀਆਂ ਦੀ ਬਾਂਹ ਫੜ, ਭਾਰਤੀਆਂ ਦੀ ਬਾਂਹ ਫੜਨ ਤੇ ਟਰੰਪ ਦੇ ਨਾਲ ਬੈਠ ਕੇ ਇਸ ਮਸਲੇ ਦਾ ਜਿਹੜਾ ਸੋਲੂਸ਼ਨ।
ਕੰਡੀਸ਼ਨ ਜਦੋਂ ਲੈ ਕੇ ਆਏ ਨੇ ਉਹਨਾਂ ਨੂੰ, ਕਿਉਂਕਿ ਇਹ ਵੀ ਚਰਚਾ ਹੈ ਕਿ ਹੱਥਕੜੀਆਂ ਲਾਈਆਂ ਹੋ ਸਕਦੀਆਂ।
ਨਹੀਂ ਨਹੀਂ, ਦੇਖੋ, ਮੈਂ ਇਸ ਵੇਲੇ ਉਹ ਬਿਲਕੁਲ ਠੀਕ ਹੈ।
ਬਿਲਕੁਲ, ਸਾਰੇ ਬੰਦਿਆਂ ਨੇ ਰੋਟੀ ਪਾਣੀ ਖਾਧਾ, ਦੋ ਤੋਂ ਤਿੰਨ ਤਿੰਨ ਵਾਰ ਚਾਹ ਪੀਤੀ ਆ, ਸਭ ਕੁਝ ਕੀਤਾ। ਕੋਈ ਇਦਾਂ ਦੀ ਗੱਲ ਨਹੀਂ ਗੀ। ਠੀਕ ਆ, ਉਹ ਜਹਾਜ਼ 'ਚ ਆਏ ਆ, ਲੰਬਾ ਸਫ਼ਰ ਹੈ ਵੈਸੇ ਹੀ ਅਮਰੀਕਾ ਦਾ, ਇੱਥੋਂ 18-20 ਘੰਟੇ ਦੀ ਫਲਾਈਟ ਹੈ।
ਧਾਲੀਵਾਲ ਸਾਹਿਬ, ਕਿੰਨੇ ਸਮੇਂ ਤੱਕ ਬਾਹਰ ਆ ਜਾਣਗੇ?
ਹਾਂਜੀ, ਨਹੀਂ ਨਹੀਂ ਨਹੀਂ, ਮੈਂ ਤਾਂ ਬਾਅਦ ਚ ਗਿਆ ਜਦੋਂ ਆ ਗਿਆ।
ਧਾਲੀਵਾਲ ਸਾਹਿਬ।
ਨਹੀਂ ਨਹੀਂ, ਕੋਈ ਨਹੀਂ ਬੱਜੇ ਤਾਂ ਸਰ, ਮੈਂ ਨਹੀਂ ਕਹਿੰਦਾ ਵੇਖਿਆ ਹੱਥ ਬੰਦ।
ਹੱਥ ਨਹੀਂ ਵਿਹਲਾ।
ਉਹ ਚਲੋ, ਇਹ ਛੱਡੋ, ਇਹ ਉਹਨਾਂ ਦੀਆਂ ਚਾਲਾਂ ਉਹ ਹੀ ਜਾਣਨ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਚੁਣ ਲੈਣ। ਪਰ ਸਭ ਤੋਂ ਜ਼ਿਆਦਾ ਉਹਨਾਂ ਦੀ ਸਟੇਟ ਤੇ ਜਿਨ੍ਹਾਂ ਨੇ ਪੰਜਾਬ ਨੂੰ ਚੁਣਿਆ।
ਮੰਤਰੀ ਸਾਹਿਬ, ਪਰਿਵਾਰਾਂ ਦੇ ਨਾਲ ਗੱਲਬਾਤ ਹੋਈ ਹੈ ਜੀ?
ਜਿਹੜੀ ਦੇਖੋ, ਮੈਂ ਜਿੰਨੇ ਆਪਣੇ ਪੰਜਾਬੀ ਮੁੰਡਿਆਂ ਨੂੰ ਮਿਲਿਆ, ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਕਿਹੜੇ ਏਜੰਟਾਂ ਦੇ ਥਰੂ ਗਏ ਹੋ? ਜ਼ਿਆਦਿਆਂ ਨੇ ਕਿਹਾ ਕਿ ਦੁਬਈ ਦੇ ਏਜੰਟ ਹੈ, ਜਿਨ੍ਹਾਂ ਦੇ ਥਰੂ ਉਹਨਾਂ ਦੀ ਟੈਲੀਫੋਨ ਦੇ ਥਰੂ ਗੱਲ ਹੋਈ, ਦੁਬਈ ਦੇ ਥਰੂ। ਇੱਥੋਂ ਸਾਰੇ ਕੋਈ ਦੁਬਈ ਗਿਆ, ਕੋਈ ਕਿਤੇ ਗਿਆ, ਦੁਬਈ ਤੋਂ ਅੱਗੇ ਕੋਈ ਇੰਗਲੈਂਡ, ਕੋਈ ਵਾਇਆ, ਏਦਾਂ ਕਰਦੇ ਕਰਦੇ ਗਏ। ਏਦਾਂ ਨਹੀਂ ਹੈ। ਉਹ ਬੰਦੇ, ਕਈ ਬੰਦੇ ਦਾ ਮੈਨੂੰ ਵਿਚਾਰਿਆਂ ਤੇ ਦੁੱਖ ਆਇਆ, ਕਈਆਂ ਕੋਲ ਕੈਨੇਡਾ ਦਾ ਵੀਜ਼ਾ ਸੀ, ਰੀਜਨਲ ਵੀਜ਼ਾ ਸੀਗਾ, ਕਈਆਂ ਦੇਸ਼ਾਂ ਦਾ ਵੀਜ਼ਾ ਸੀਗਾ, ਤੇ ਉੱਥੇ ਜਾ ਕੇ ਉਹਨਾਂ ਦਾ ਵਿਚਾਰਿਆਂ ਦਾ ਕੰਮ ਖਰਾਬ ਹੋ ਗਿਆ।
ਕਿਹਦੀ ਗਲਤੀ ਮੰਨੀ
ਸੋ ਮੈਂ ਦੁਬਾਰਾ ਫਿਰ ਬਸ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਟਾਈਮ ਤੇ ਆਪਣੇ ਮਿੱਤਰ ਦੇ ਨਾਲ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜੀ ਦੇ ਨਾਲ ਗੱਲ ਕਰਕੇ, ਬੈਠ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ। ਔਰ ਜਿਹੜੇ ਭਾਰਤੀਆਂ ਦੇ ਉੱਤੇ ਇਸ ਵੇਲੇ ਡੈਪੂਟੇਸ਼ਨ ਤੇ ਜਾਂ ਜੇਲ੍ਹਾਂ ਦਾ ਡਰ, ਉਹਨਾਂ ਦੀ ਢਾਲ ਬਣਨਾ ਚਾਹੀਦਾ ਤੇ ਮਸਲੇ ਦਾ ਹੱਲ ਕਰਨਾ ਚਾਹੀਦਾ।